ਜੀ ਮਿੱਤਰੋ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ 'ਚ। ਅੱਜ ਕੱਢਦੇ ਆਂ ਟਰੈਕਟਰ ਬਾਹਰ। ਅੱਜ ਕੀ ਕਰਨਾ ਸੁਖਰਾਜ?
ਉਹ ਕੋਠੀ ਦੇ ਯਾਰ ਦੋ ਕਰਾਹੇ ਖਿੱਚਣੇ ਆ।
ਅੱਛਾ।
ਦੇਖਦੇ ਆ, ਇੱਕ ਹੀ ਸਟਾਰਟ ਨਹੀਂ ਹੁੰਦਾ ਯਾਰ, Bhullar ਇਹਦਾ ਬਲਬ ਮੱਚ ਗਿਆ ਯਾਰ। ਇਹ ਐਂ ਸਟਾਰਟ ਕਰਨਾ ਪਊ ਨਾ ਥੋੜਾ। ਬਲਬ ਮੱਚ ਗਿਆ ਤਾਂ ਅਲਟਰਨੇਟਰ ਵਾਲਾ।
ਅੱਛਾ।
ਇਹ ਪੁਰਾਣਾ ਹੋ ਗਿਆ Bhullar ਹੁਣ।
ਕੋਈ ਨਹੀਂ, ਨਵਾਂ ਲੈ ਆਵਾਂਗੇ।
ਹੈ?
ਨਵਾਂ ਲੈ ਆਵਾਂਗੇ।
ਹਜੇ ਨਹੀਂ ਲਿਆਉਂਦੇ ਆਪਾਂ 3 ਸਾਲ।
ਚੱਲ ਸਟਾਰਟ ਤਾਂ ਕਰ ਫਿਰ।
ਸਟਾਰਟ ਕਰ ਦਿੰਦੇ ਆ 1 ਮਿੰਟ ਚ। ਉਦੋਂ ਸਟਾਰਟ ਹੀ ਨਹੀਂ ਹੋਇਆ ਭਰਾਵਾ, ਲੋਡ ਸੀ।
ਚੱਲ ਕੱਢ ਬਾਹਰ। ਇੱਧਰ ਸਬਜ਼ੀਆਂ ਵੀ ਲਾ ਰੱਖੀਆਂ। ਚੱਲ ਕੱਢ ਲਾ ਫੱਟੀ ਫੁੱਟੀ।
ਡੰਡਾ ਪਤਾ ਨਹੀਂ ਕਿੱਥੇ ਪਿਆ ਯਾਰ। ਡੰਡਾ ਉੱਧਰ ਪਿਆ ਹੋਣਾ ਦੂਜੇ ਘਰੇ।
ਹਾਂ, ਚੱਲ ਬਾਹਰ ਤਾਂ ਕੱਢ ਲਾ। ਕੀ ਲਿਆਉਣਾ?
ਡੰਡੇ ਪਤਾ ਨਹੀਂ ਕਿੱਥੇ ਰੱਖਤੇ ਡੈਡੀ ਨੇ ਯਾਰ।
ਹੈ ਨੀ?
ਉਧਰਲੇ ਘਰੇ ਦੇਖ ਕੇ ਹੀ ਆਇਆ।
ਕੀ ਹੋ ਗਿਆ?
ਵੀ ਡੈਡੀ ਨੂੰ ਪਤਾ ਪੰਗੇ ਲੈਣਾ, ਡੰਡੇ ਲੁਕੋਤਾ ਡੈਡੀ ਨੇ। ਤੂੰ ਦੱਸ ਕਿੱਥੇ, ਕਿਹਦਾ ਪਾਈਏ? ਇਹਦੇ ਵਾਲਾ ਵੀ ਲੁਕੋਤਾ ਡੈਡੀ ਨੇ, ਡੰਡੇ ਲੁਕੋਤੇ। ਉਹਨੂੰ ਪਤਾ ਵੀ ਪੰਗੇ ਬਾਹਲੇ ਲੈਂਦੇ ਨੇ। ਆ ਜਾ, ਐਡੀ ਤਾਂ ਕੀ ਗੱਲ ਆ, ਲੱਭ ਕੇ ਹਟੂ ਮੈਂ ਵੀ, ਆ ਜਾ, ਮੈਨੂੰ ਪਤਾ ਉਹਦਾ।
ਕਿੱਥੇ ਪਏ ਹੋਣਗੇ?
ਆ ਕੀ ਲਿਆਂਦਾ ਸੁਖਰਾਜ?
ਇਹ ਅਲਟਰਨੇਟਰ ਦਾ ਬਲਬ ਮੱਚ ਰਿਹਾ ਹੈਗਾ, ਨਵਾਂ ਪਾਵਾਂਗੇ, ਇਹਦੇ ਬਿਨਾਂ ਸਟਾਰਟ ਨਹੀਂ ਹੁੰਦਾ ਟਰੈਕਟਰ।
ਅੱਛਾ।
ਤੇ ਨਾਲੇ ਡੰਡੇ ਉੱਤੇ ਪਏ ਸੀ, ਦੇਖੀ ਤਰਪਾਲ ਤੇ। ਦੇਖੀ। ਆ ਪਏ ਆ, ਉਹਦਾ ਵੱਡੇ ਦਾ ਪਿਆ, ਛੋਟੇ ਦਾ ਪਿਆ।
ਆ ਪਏ।
ਨਾਲੇ ਬੇਕਾਰ ਆਪਾਂ ਵੀ ਆਸ਼ਾ।
ਚੱਲ।
ਹੈਂ?
ਚੱਕਣਾ ਸ਼ੋ ਜੀ।
ਆ ਇੱਧਰ ਪਾਸੇ ਹੈਗਾ। ਇਹ ਬਲਬ ਮੱਚ ਰਿਹਾ, ਇਹਦੇ ਬਿਨਾਂ ਤਾਂ ਦੇਖ ਲੈ, ਇਹਦੇ ਬਿਨਾਂ 10 ਰੁਪਏ ਚੀਜ਼ ਆ, ਇਹਦੇ ਬਿਨਾਂ ਨਹੀਂ ਸਟਾਰਟ ਹੁੰਦਾ। ਇਹ ਜੇ ਬਾਹਰ ਡੈਂਟਰੀ ਕਢਾਉਣਾ ਪਊ, ਬਾਹਲਾ ਮਾਲ ਆ ਜੇ ਸੋਚ। ਸੁੱਚ ਕੱਟੀ ਹੋਈ ਹੈ? ਨਿਕਲਦਾ, ਨਿਕਲਦੀ ਨਹੀਂ ਹੋਈ।
ਘੁਮਾ ਕੇ ਜੇ ਕੱਢ।
ਕਹਿੰਦਾ ਕੱਲਾ ਆਹੀ ਨਿਕਲ ਗਿਆ ਓਏ।
ਕਿਹੜਾ?
ਆਪਣੀ ਪੈਰਾਂ 'ਚ ਨਾ ਵੱਜੇ।
ਸੜ ਰਿਹਾ ਨਾ ਉਹ। ਸੜ ਗਿਆ।
ਇੰਨਾ ਟਾਈਟ ਸੜ ਗਿਆ, ਦੇਖ ਹੁਣ ਨਵਾਂ ਪਾਉਣਾ। Brand new. ਸੁੱਚ ਲਾਈਂ, ਦੇਖੀਂ ਸੁੱਚ, ਹੋ ਗਿਆ ਸਟਾਰਟ। ਆਹਾ। ਚੱਕ ਲਈ ਸੂਈ।
ਦੇਖੀ।
ਚੱਲ ਫਿਰ।
ਚੱਲ ਬਾ।
ਹੁਣ ਚਾਰਜ ਕਰਿਆ ਕਰੂ ਬੈਟਰੀ।
ਆ ਸਾਂਭ ਲਾ।
ਇਹ ਸੁੱਟ ਦੇ ਪਰਾਂ, ਇਹਦਾ ਆਪਣੇ ਕੋਈ ਕੰਮ ਨਹੀਂ ਹੈਗਾ। ਉਰੇ ਲੈ, ਉਰੇ ਸੁੱਟਦੇ ਆ, ਉਰੇ ਸੁੱਟਦੇ ਆ। ਉਰੇ, ਹਾਂ, ਇੱਥੇ ਦੇ। ਸਾਰਾ ਘਰ ਲੱਭ ਲਿਆ, ਡੰਡਾ ਉੱਤੇ ਪਿਆ ਸੀ।
ਮਿੱਤਰੋ, ਕਰਾਹਾ ਪਾ ਕੇ ਮਿਲਦੇ ਹਾਂ ਤੁਹਾਨੂੰ ਫੇਰ।
ਚਲੋ ਯਾਰ, ਕਿਸੇ ਘਰੇ ਪਿਆ ਆਪਣਾ ਕਰਾਹਾ।
ਹਾਂਜੀ ਮਿੱਤਰੋ, ਲੈ ਆਏ ਸੀ ਕਰਾਹਾ ਪਾ ਕੇ, ਹੁਣ ਦੇਖਦੇ ਹਾਂ ਝੱਟ ਇਹਦੀ। ਉੱਥੇ ਦੀ ਟਪਾਊਗਾ। ਇੱਧਰ ਨਾ ਵੱਜੇ। ਕੱਟ ਦੇ, ਕੱਟ ਦੇ ਓਏ।
ਮੈਂ ਮੋਟਰ ਦੇਖੀ ਵਾ।
ਚੱਲ। ਇੱਧਰ ਤਾਂ ਲੱਗਦਾ ਨਹੀਂ, ਉਧਰ ਦੇਖ ਲਾ। ਉਹ ਲੈ, ਬਸ ਹੁਣ ਤਾਂ ਜਾਣ ਦੇ।
ਮੈਂ ਫਿਰ ਆਇਆ ਖੁੱਲਾ ਕਰਦੀ ਮੇਰਾ।
ਜਾਣ ਦੇ, ਜਾਣ ਦੇ ਹੁਣ।
ਉਹ ਗੇਅਰ ਨਿਕਲ ਗਿਆ ਸੀ ਓਏ। ਚੁੰਨੀ ਹਟਾ ਇਹਨਾਂ ਦੀ। ਖੜ ਜਾ, ਖੜਾ, ਬੈਗ ਚੜਾਉਣ ਦੇ।
ਓਏ ਹੁਣ ਚੜਾ ਦੇ ਸਿੱਧਾ ਕਰਕੇ।
ਹੁਣ ਇਹ ਕਿੱਲਾ ਲਾ ਕੇ ਦੇਣਾ ਆਪਾਂ ਨੂੰ।
ਪਹਿਲੀ ਬੈਗ ਚੜਾ ਦਿੰਦਾ, ਕਾਹਨੂੰ ਕਿੱਲਾ ਟੁੱਟਣਾ ਸੀ। ਓਏ ਸਲਿੱਪ ਗੇਅਰ ਨਹੀਂ ਆਉਂਦਾ ਓਏ। ਓਏ ਹਾਈ ਜੀ ਚੜੂ ਇਹ। ਓਏ ਹਾਈ ਜੀ ਚੜੂ ਇਹ।
ਓਏ ਆਪ ਕਿੱਧਰ ਗਿਆ ਓਏ ਪੰਗਾ ਲਵਾ ਕੇ?
ਆਪ ਘਰੇ ਪਿਆ ਹੁਆ ਓਏ।
ਸਿੱਧਾ ਥੱਲੇ ਲੱਗ ਜਾਂਦਾ।
ਓਏ ਆ ਕਿੱਧਰ ਗਿਆ ਪੰਗਾ ਲਵਾ ਕੇ ਉਹ?
ਘਰੇ ਪਿਆ ਹੋਊ ਓਏ। ਫੋਨ ਲਾਈ ਉਹਨੂੰ, ਫੋਨ ਲਾ।
ਓਏ ਹੁਣ ਆ ਤਾਂ ਜਾ, ਪੰਗਾ ਤਾਂ ਲਵਾਤਾ ਭੈਣ ਚੋ। ਤੂੰ ਕਰੀ ਜਾਂਦਾ।
ਚੱਲ।
ਆਂਟ ਵਾਲੀ ਬਣ ਜਾਂਦੀ ਹੈਗੀ। ਉਹਦੇ ਬਾਅਦ ਤੂੰ ਕੁਛ ਨਹੀਂ ਕਰਨਾ, ਕੱਲਾ ਕਿੱਲਾ ਹੀ ਲਾਉਣਾ ਹੈ।
ਓਏ ਇੱਧਰਲਾ ਬ੍ਰੇਕ ਨੱਪ ਲਾ।
ਕਿੱਲੇ ਤੋਂ ਜਾ ਯਾਰ, ਰੋਕਣ ਵਾਲਾ ਨਹੀਂ।
ਉਹ ਤੂੰ ਹਾਈ ਜੀ ਕਿਉਂ ਨਹੀਂ ਲਾਉਂਦਾ? ਹਾਈ। ਉਹ ਬਈ ਹੁਣ ਆਇਆਗਾ, ਹੁਣ ਵੀ ਵੀਡੀਓ ਬਣਾਈ ਜਾਂਦਾ। ਓਏ ਹਾਈ ਜੀ ਚੜੂ ਓਏ ਸੁਖਰਾਜ। ਓਏ ਆ ਕਿੱਲਾ ਲਾ ਦੀ ਓਏ।
ਆ ਪਾਪਾ ਤਾਂ ਨਹੀਂ ਓਏ।
ਓਏ, ਉਹੀ ਨਾ ਪਲਟਾ ਦੀਂ ਤੂੰ ਓਏ, ਉਹੀ ਨਾ ਪਲਟਾ ਦੀਂ ਮੈਂ ਕਿਹਾ।
ਇਹੋ ਜਿਹੀ ਜ਼ਬਾਨ ਕੇ ਮੂੰਹ ਤੇ ਕੱਢਦਾ ਹੁੰਦਾ।
ਅਰੇ ਉੱਤੋਂ ਦੀ ਜਾਣ ਦੇ ਨਾ।
ਇਹਦੇ ਇੱਕ ਥੱਲੇ ਨੂੰ ਕਰਦਾ, ਇਹਦੇ ਚੜਾ ਦੇ।
ਹਾਂ, ਇੱਥੇ ਚੜਾ।
ਵੱਟਾਂ ਕਿ ਮੈਂ ਵੱਟਾਂ ਬੰਦਾ?
ਗਲਤ ਲਈ ਨਾ ਟਰੈਕਟਰ, ਗਲਤ ਲਈ ਨਾ ਅਜੇ ਵੀ। ਓਏ ਐਂ ਕਰ ਓਏ, ਮੈਂ ਤਾਂ ਮਸਲਾ
ਨਾ ਨਾ, ਆਪੇ ਦਿਮਾਗ ਦੇ ਵਰਤੋਂ ਆਦਾ ਹੁਣ ਤੇਰੇ ਖਿਲਾਫ
ਤੂੰ ਬੈਗ ਲਿਆਉਣਾ ਸੀ ਪਹਿਲਾਂ, ਮਿੱਟੀ ਆ ਸੈੱਟ ਕਰਦਾ ਇਧਰੋਂ ਖਿੱਚ ਕੇ।
ਮੈਂ ਲੈ ਕੇ
ਓਏ ਜਾਂਦਾ ਨਹੀਂ ਆ, ਜਾਣਾ ਨਹੀਂ, ਗੱਲ ਮੰਨ ਲਾ। ਇਹ ਚੀਜ਼ਾਂ ਕਾਹਦੀ ਅੜੀ ਆ ਯਾਰ, ਵੀ ਥੋੜਾ ਐ ਕਰ ਲਾ।
ਉਹ ਚੜ ਜੂ ਆ। ਇਹ ਟਾਇਰ ਫ੍ਰੀ ਹੋ ਗਿਆ ਇਹਦਾ।
ਤੇ ਹੋਰ ਹੁਣ ਪਤਾ ਕਿੱਡਾ ਵੱਡਾ ਰਿਸਕ ਆ ਬਾਈ, ਟੇਢਾ ਦੇ ਕਿੰਨਾ ਕਰ ਲਿਆ।
ਆਹ ਟਾਇਰ ਜਮਾ ਫ੍ਰੀ ਆ ਇਹਦਾ।
ਆਸ਼ਾ ਹੁੰਦਾ ਉਹਨੂੰ ਪਲਟਿਆਂ ਦਾ।
ਉਹ ਕਿੱਥੇ ਪਾਉਣੀ ਮਿੱਟੀ ਹੈ?
ਇੱਥੇ ਹੀ ਪਾ ਪਹਿਲਾਂ ਤਾਂ ਯਾਰ ਭੈਣ ਚੋ, ਆ ਜਿਹੜਾ ਆ ਇੱਥੇ ਹੀ ਪਾ ਪਹਿਲਾਂ ਤਾਂ।
ਆਹੀ ਪੰਗਾ ਇਹਦਾ।
ਮੈਂ ਮਾੜਿਆ ਰੋਡ ਤੇ ਚੱਕਣਾ ਯਾਰ ਆਉਣਾ।
ਓਏ ਬੱਠਲ ਚੱਕ ਹੁਣ, ਬੱਠਲ ਚੱਕ। ਓ ਬੱਠਲ ਚੱਕੀ।
ਇਹ ਨਹੀਂ ਚੱਕਣਾ ਬਾਈ।
<laughs> ਕਿਆ?
ਉਹ ਬਾਈ ਯਾਰ, ਇਹ ਤਾਂ ਇਹ ਚੱਕਣਾ ਨਹੀਂ, ਇਹ ਚੜਾ ਲਾ ਓਏ। ਇਹ ਜਾਣ ਕੇ ਰੱਖਿਆ ਹੋਇਆ ਬਈ ਇਹ। ਜੇ ਮੈਂ ਚੱਕਦਾ ਬੱਠਲ, ਸਾਰੀ ਸਾਰੀ ਬਜਰੀ ਵਿੱਚ ਉਹ ਰੋਲ ਦੂੰ ਮਿੱਟੀ ਦੇ। ਹੁਣ ਆਪੀ ਚੜਾ ਕਿਵੇਂ ਨਾ ਕਿਵੇਂ ਕਰਕੇ।
ਓਏ ਪਹਿਲਾਂ ਓਏ ਟਰੈਕਟਰ ਉਹਨੇ ਚੱਕ, ਪਹਿਲਾਂ ਕਰਾਹ ਪਾਉਂਦਾ ਲੱਗ ਗਿਆ। ਓਏ ਆ ਚੱਕੀ ਓਏ, ਆ ਬੰਦਾ ਟਰੈਕਟਰ ਉਹਨੇ ਚੱਕੀ। ਆ ਪਿਆ ਮੇਰਾ ਆਪਣਾ ਬੰਦ ਕਰਤਾ ਭੈਣ ਦੀ।
ਵਧੀਆ ਗੱਲ ਆਪਣਾ ਚੱਕ ਲਈਏ ਸਮਾਨ।
ਆਹ ਤੇ ਕਲੈਕਟਰ ਉਹਦਾ ਜਿਹੜਾ ਪਿਆ ਸਾਰਾ।
ਚੱਕ ਲਈਏ ਫਿਰ, ਖੜ ਜਾ, ਬੰਦ ਕਰ।
2 ਮਿੰਟ ਆਰਾਮ ਕਰ ਯਾਰ।
<laughs>
ਕਰਤੀ ਬਸ।
ਹਾਂ, ਬੰਦ ਕਰ ਦੇ। ਬਾਕੀ ਇਹ ਵਿੱਚ ਪਾਣਾ ਕੋਈ ਨਾ।
ਪਤਾ ਇਹਦਾ।
ਕੀ ਕਹਿਣਾ?
ਜੇ ਬਾਈ ਨੇ ਰੋਡ ਜੀ ਭੇਜਿਆ ਹੁੰਦਾ ਬੰਨ ਦੇ।
ਹਾਂ।
ਉੱਥੇ ਟਰੈਕਟਰ ਪਲਟਾ ਦਿੰਦਾ ਡੱਬਿਆਂ ਤੋਂ ਇਹ।
ਹੋਰ।
ਪੱਕੀ ਸ਼ਰਤ ਹੈ। ਆ 4 ਫੁੱਟ ਦੀ ਪਈ ਆ ਇੱਥੇ ਹੀ, ਟਰੈਕਟਰ ਪਲਟਾਉਣ ਵਾਲਾ ਕਰ ਦਿੰਦਾ ਇਹਦਾ।
<laughs> ਹੁਣ ਕਿਵੇਂ, ਕੀ ਖਿਆਲ ਆ ਇਹਨਾਂ ਦੇ?
ਬਾਈ ਤੇਲ ਫੂਕਣਾ ਇਹਨੇ ਯਾਰ।
ਹੋਰ ਕੁਝ ਨਹੀਂ ਕਰਨਾ?
ਆਹ ਦੇਖ ਲਈ, ਬਸ ਇੱਥੇ ਖਲਾਰੇ ਪਾ ਕੇ ਜਾਂ ਟਰੈਕਟਰ ਛੱਡ ਕੇ ਘਰੇ ਭੱਜੂਗਾ ਬਸ, ਜਾਂ ਇੱਥੇ ਹੀ ਬੰਦ ਕਰ ਦੂਗਾ ਆਖੀ ਜੂ ਉਹਦੀ।
ਅੱਛਾ।
ਲੈ ਦੇਖ ਲਓ ਡਰਾਈਵਰ।
ਬਾਈ, ਹਾਲੈਂਡ ਲਿਆਉਣਾ ਪਊਗਾ, ਇਹ ਕੰਮ ਦਾ ਰਿਹਾ ਨਹੀਂ,
ਤੂੰ ਤਾਂ ਪੁੱਤ ਭਾਵੇਂ ਦਾ ਨਾੜਿਆ ਦੇ ਭਾਵੀਏ।
ਨਾ ਨਾ, ਇਹਦਾ ਹਾਲੈਂਡ ਲਿਆਉਣਾ ਪਊ।
ਹਾਲੈਂਡ ਕਿਉਂ ਲਾਉਣਾ ਪਊਗਾ?
ਉਹ ਵੀ ਜ਼ਮਾਨੇ ਆ ਗਿਆ ਹੁਣ।
ਤੇ ਜਮਾਨਾ ਕਿਉਂ ਆ ਗਿਆ? ਤੇ ਜਿਹੜੀ ਆਹ ਪੱਧਰ ਆਸ਼ੇ ਵਾਲੀ ਕਰੀ ਆ ਸਾਰੀ ਭਾਈ ਉਦੋਂ।
ਆ ਤੂੰ ਭਾਵੇਂ ਤੇਰੀ ਚਿੱਟੀ ਦਾੜੀ ਆ ਗਈ, ਦਿਖਾਈ ਆਸ਼ਾ ਕਰਾਉਂਦਾ ਰਿਹਾ ਇਹ।
ਤੇ ਮੇਰੇ ਕਾਲੀ ਤਾਂ ਆ ਗਈ, ਤੇਰੇ ਕਾਲੀ ਵੀ ਨਹੀਂ ਆਈ, ਚਿੱਟੀ ਤਾਂ ਹੋਣੀ ਕੀ ਆ ਬਾਈ।
ਕਾਲੀ ਤਾਂ ਆ ਹੀ ਆ ਤੇਰੇ ਜੱਟ ਤੇ।
ਕਰਦੇ ਆ ਯਾਰ, ਨਹੀਂ ਮੈਨੂੰ ਫੜਾ ਦੇ ਯਾਰ, ਜੇ ਕਰਨੀ ਨਹੀਂ ਯਾਰ।
ਤੂੰ ਤਾਂ ਹੁਣ ਪਟਾਇਆ ਹੁੰਦਾ ਚੰਗਾ, ਅੱਜ ਤਾਂ ਮੈਂ ਬੋਚਕਦਾ ਚੱਲੀ ਜਾਂਦਾ, ਚੱਲ ਹੌਲੀ ਹੌਲੀ।
ਪਲਟੋ। ਹਾਂ, ਪਤਾ ਹੀ ਆ, ਬੋਚ ਕਿਤੇ ਨਾਲਾ ਕੰਮ ਹੀ ਆ ਬਾਈ। ਦਿਖਾਈ ਮਾੜਾ ਜਿਹਾ, ਆ ਦਿਖਾਈ ਕਿੱਥੋਂ ਲੈ ਕੇ ਆ ਟਰੈਕਟਰ, ਚਲਾ ਗਈ ਲਾ ਕੇ ਕਿੱਥੋਂ ਲੈ ਕੇ ਆ। ਮੱਥਾ ਮਰਾਈ ਜਾਂਦਾ ਯਾਰ ਬਸ।
ਇੱਕ ਤਾਂ ਇਹ ਰੇਸ ਨਹੀਂ ਕਰਦਾ, ਪਤਾ ਨਹੀਂ ਕੀ ਹੈ ਇਹਨੂੰ ਚੱਕਰ ਆ।
ਓਏ ਇੱਕ ਮਿੰਟ, ਪਰਲੇ ਪਾਸੇ ਥਾਂ ਉੱਚਾ ਕਰਦੇ, ਫਿਰ ਟਰੈਕਟਰ ਸੌਖਾ ਰਹੂਗਾ। ਉਧਰ ਉਧਰ ਹੀ ਲੈ ਕੇ ਜਾ ਜਿੱਥੇ ਲਈ ਜਾਣਾ।
ਨਹੀਂ, ਭੋਰਾ ਮਿੱਟੀ ਆ, ਉਹਦੇ ਸਲਿੱਪ ਮਾਰੀ ਜਾਂਦਾ ਨਾ।
ਮੱਥਾ ਮਰਾਈ ਜਾਂਦਾ, ਇਹਦੇ ਨਾਲ ਤਾਂ ਆਸ਼ੀ ਵਧੀਆ ਖਿੱਚ ਲੈਂਦਾ ਆਪਣਾ।
ਹੋਰ।
ਆਸ਼ਾ ਫੁੱਲ ਕਰਾ ਲੈ ਜਾਂਦਾ ਭਰ ਕੇ
ਉਹ ਆਸ਼ੀ ਤਾਂ ਰੀਸ ਹੀ ਨਹੀਂ।
ਬਈ, ਫੁੱਲ ਕਰਾਹਾ।
ਫੁੱਲ ਕਰਾਹਾ ਲੈ ਕੇ ਜਾਂਦਾ ਨਾਲੇ।
ਤਾਂ ਉਹੀ।